ਗੁਰੂ ਪਿਆਰਿਓ, ਗੁਰੂ ਸਵਾਰਿਓ, ਆਓ ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦਿਓ ਜੀ। ਜਪੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਦਮਦਮੀ ਟਕਸਾਲ ਦੇ ਮੁਖੀ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਤੇ ਇਹਨਾਂ ਨੂੰ ਭਗਤੀ ਕਰਦਿਆਂ ਕਾਫੀ ਸਮਾਂ ਹੋ ਗਿਆ, ਪਰ ਹਲੇ ਕੋਈ ਪ੍ਰਕਾਸ਼ ਦਾ ਹੁਲਾਰਾ ਨਹੀਂ ਸੀ ਵੱਜਾ। ਅੰਦਰ ਤੜਫ ਸੀ ਮਿਲਾਪ ਦੀ, ਨਾਮ ਦੀ, ਹਰ ਦਮ ਰੋਜ਼ ਜਿਹੜੀ ਸੀ ਅੰਦਰ ਚੱਲਦੀ ਸੀ। ਮਨ ਨੂੰ ਮੋਹਨੀਆਂ ਅਨਹਦ ਧੁਨੀਆਂ ਇੱਕ ਰਸ ਵਿੱਚ ਚੱਲ ਰਹੀਆਂ ਸਨ। ਜਿਵੇਂ ਗੁਰਬਾਣੀ ਦੇ ਵਿੱਚ ਵੀ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਪੰਚੇ ਸ਼ਬਦ ਵਜੈ ਮਤ ਗੁਰਮਤ ਵਡਭਾਗੀ ਅਨਹਦ ਵੱਜਿਆ। ਹੁਣ ਅਵਸਥਾ ਇਹ ਬਣੀ ਹੋਈ ਸੀ ਜਿਵੇਂ ਇੱਕ ਨਾਰ ਪਰਦੇਸ ਗਏ ਆਪਣੀ ਪਤੀ ਦੀ ਉਡੀਕ ਕਰਦੀ ਹੈ, ਜਿਉਂ ਪਿਆਸਾ ਜਿਹੜਾ ਹੈ ਪਾਣੀ ਨੂੰ ਤਰਸਦਾ ਹੈ। ਇਸ ਤਰ੍ਹਾਂ ਸੰਤਾਂ ਦਾ ਪਲ ਪਲ ਦਰਸ਼ਨਾਂ ਤੋਂ ਬਗੈਰ ਇਸ ਤਰ੍ਹਾਂ ਬੀਤਦਾ ਸੀ ਜਿਵੇਂ ਕਈ ਸਾਲ ਬੀਤ ਗਏ ਹੋਣ, ਲੱਖਾਂ ਦਿਨ ਗੁਜ਼ਰ ਗਏ ਹੋਣ। ਏਕ ਨਿਮਖ ਜੇ ਬਿਸਰੈ ਸੁਆਮੀ, ਜਾਨੋ ਦਿਨਸ ਕੋਟ ਲੱਖ ਬਰੀਆ। ਏਕ ਨਿਮਖ ਜੇ ਬਿਸਰੈ ਸੁਆਮੀ, ਜਾਨੋ ਬਰਸ ਪਚਾਸਾ। ਇਹ ਅਵਸਥਾ ਬਣ ਗਈ ਸੀ। ਸੋ ਇਸ ਸਮੇਂ ਸੰਤ ਜੀ ਗੋਦਾਵਰੀ ਦੇ ਕੰਢੇ ਤੇ ਭਗਤੀ ਕਰ ਰਹੇ ਸਨ, ਸਿਮਰਨ ਭਜਨ ਕਰ ਰਹੇ ਸਨ, ਉਸ ਪਰਮਾਤਮਾ ਦੇ ਵਿੱਚ ਲੀਨ ਹੋਏ ਸਨ। ਸੋ ਇੱਕ ਦਿਨ ਕੀ ਹੁੰਦਾ ਏ, ਮਿਲਾਪ ਦੀ ਐਸੀ ਹੂਕ ਉੱਠੀ ਕਿ ਮਨ ਨੂੰ ਲੱਗਾ ਕਿ ਬਿਨਾਂ ਦਰਸ਼ਨਾਂ ਤੋਂ ਜੀਵਨਾ ਹੁਣ ਵਿਅਰਥ ਹੈ। ਨੈਣਾਂ ਚੋਂ ਨੀਰ ਜਿਹੜਾ ਸੀ ਲਗਾਤਾਰ ਵਗ ਰਿਹਾ ਸੀ, ਵਿਰਾਗ ਦਾ ਜਲ ਵਹਿ ਰਿਹਾ ਸੀ, ਕਿਉਂਕਿ ਅੰਦਰੋਂ ਹੂਕ ਉੱਠ ਰਹੀ ਸੀ। ਨਿਹੁ ਵਾਲੇ ਨੈਣਾ ਕੀ ਨੀਂਦਰ, ਉਹ ਦਿਨ ਰਾਤ ਪਏ ਵਹਿੰਦੇ। ਸੋ ਜਿਵੇਂ ਪਾਤਸ਼ਾਹ ਜੀ ਗੁਰਬਾਣੀ 'ਚ ਵੀ ਫਰਮਾਨ ਕਰਦੇ ਨੇ, ਹਉ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ, ਨੀਰ ਵਹੈ ਵਹਿ ਚਲੇ ਜੀਓ, ਸਤਿਗੁਰ ਮਿੱਤਰ ਮੇਰਾ ਬਾਲ ਸਖਾਈ, ਹਉ ਰਹਿ ਨਾ ਸਕਾਂ ਬਿਨ ਦੇਖੈ ਮੇਰੀ ਮਾਈ। ਸੋ ਤਥਾ ਪਾਤਸ਼ਾਹ ਜੀ ਅੱਗੇ ਵੀ ਫਰਮਾਨ ਕਰਦੇ ਨੇ, ਬਿਨ ਦਰਸ਼ਨ ਕੈਸੇ ਜੀਵੋ ਮੇਰੀ ਮਾਈ, ਬਿਨ ਹਰ ਜੀਅਰਾ ਰਹਿ ਨਾ ਸਕੈ, ਖਿਨ ਸਤਿਗੁਰ ਬੂਝ ਬੁਝਾਈ। ਸੋ ਇਸ ਵਾਰ ਸੰਤਾਂ ਨੇ ਸੋਚਿਆ ਕਿ ਜੇ ਇਸ ਵਾਰ ਦਰਸ਼ਨ ਨਾ ਨਾ ਹੋਏ ਤਾਂ ਗੋਦਾਵਰੀ ਵਿੱਚ ਛਾਲ ਮਾਰ ਕੇ ਹੀ ਮਰ ਜਾਣਾ। ਕਿਤਨਾ ਸਮਾਂ ਹੋ ਗਿਆ ਨਾਮ ਅਭਿਆਸ ਕਰਦਿਆਂ, ਬਾਣੀ ਪੜ੍ਹਦਿਆਂ, ਸਿਮਰਨ ਭਜਨ ਕਰਦਿਆਂ, ਪਰ ਅਜੇ ਤੱਕ ਪ੍ਰਾਪਤੀ ਨਹੀਂ ਹੋਈ। ਸਾਧ ਸੰਗਤ ਜੀ, ਹੁਣ ਅਸੀਂ ਸੰਤਾਂ ਦੇ ਹੱਥਾਂ ਦੇ ਵਿੱਚ ਤੀਰ ਦੇਖ ਲੈਂਦੇ ਹਾਂ, ਬਦੀ ਬੜੀਆਂ ਅਨੇਕ ਗੱਲਾਂ ਸੁਣਦੀਆਂ ਨੇ, ਲੋਕ ਕਰ ਕਰਦੇ ਨੇ ਵੀ ਉਹਨਾਂ ਨੇ ਹਥਿਆਰ ਚੁੱਕੇ, ਹਥਿਆਰਬੰਦ ਸੰਘਰਸ਼ ਕੀਤਾ, ਪਰ ਉਹਨਾਂ ਦੀ ਭਗਤੀ ਨਹੀਂ ਦੇਖੀ। ਸਾਧ ਸੰਗਤ ਜੀ, ਸੰਤ ਗਿਆਨੀ ਜਰਨੈਲ ਸਿੰਘ ਜੀ ਜਿਹੜੇ ਸੀ, ਇੱਕ ਸੌ ਇੱਕ ਪਾਠ ਜਪਜੀ ਸਾਹਿਬ ਦਾ ਕਰਨਾ ਨਿਤਨੇਮ ਤੋਂ ਅਲਾਇਦਾ, ਸੁਖਮਨੀ ਸਾਹਿਬ ਦੇ ਜਾਪ ਕਰਨੇ, ਅਣਗਿਣਤ ਬਾਣੀਆਂ ਦੇ ਜਾਪ ਕਰਨੇ। ਤੇ ਇਹ ਜਿਹੜੀ ਭਗਤੀ ਹੈ, ਜਿਹੜੀ ਇਹਦੇ ਤੋਂ ਸ਼ਕਤੀ ਪੈਦਾ ਹੁੰਦੀ ਹੈ, ਫਿਰ ਅੱਜ ਤਾਈਂ ਵਰਲਡ ਦਾ ਕੋਨਾ ਕੋਨਾ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲਿਆਂ ਨੂੰ ਜਾਣਦਾ ਹੈ, ਕਿਉਂਕਿ ਬਾਣੀ ਤੋਂ ਹੀ ਸ਼ਕਤੀ ਪੈਦਾ ਹੁੰਦੀ ਹੈ। ਸੋ ਸੰਤ ਜੀ ਦੇ ਮਨ ਦੀ ਇਹ ਦਸ਼ਾ ਹੋਈ ਕਿ ਜੇ ਅੱਜ ਦਰਸ਼ਨ ਨਾ ਹੋਏ ਨਾ, ਅੱਜ ਮਤਲਬ ਆਪਣੇ ਪ੍ਰਿਆ ਪ੍ਰਾਣ ਤਿਆਗ ਦੇਣੇ ਆ ਗੋਦਾਵਰੀ ਦੇ ਵਿੱਚ ਛਾਲ ਮਾਰ ਕੇ, ਵੀ ਕਿਤਨਾ ਸਮਾਂ ਮੈਨੂੰ ਸਿਮਰਨ ਕਰਦਿਆਂ, ਨਾਮ ਅਭਿਆਸ ਕਰਦਿਆਂ ਹੋ ਗਿਆ, ਅਜੇ ਤੱਕ ਦਰਸ਼ਨ ਨਹੀਂ ਹੋਏ। ਦੁਨਿਆਵੀ ਇੱਛਾਵਾਂ, ਖੁਆਇਸ਼ਾਂ ਸਭ ਖਤਮ ਹੋ ਚੁੱਕੀਆਂ ਸਨ, ਕਿਉਂਕਿ ਬ੍ਰਹਮ ਗਿਆਨੀ ਵਾਲੀ ਅਵਸਥਾ ਦੇ ਵਿੱਚ ਪਹੁੰਚ ਚੁੱਕੇ ਸਨ। ਦਸਮ ਦਵਾਰ ਖੁੱਲ ਚੁੱਕਾ ਸੀ, ਜਿਹੜੇ ਨੌ ਦਵਾਰੇ ਸੀ ਉਹ ਬੰਦ ਹੋ ਚੁੱਕੇ ਸਨ। ਜੇ ਨੌ ਦਵਾਰੇ ਹੁੰਦੇ ਫਿਰ ਹੋਰ ਇੱਛਾਵਾਂ ਵੀ ਜ਼ਰੂਰ ਹੁੰਦੀਆਂ, ਪਰ ਜਿਹੜਾ ਬ੍ਰਹਮ ਗਿਆਨੀ ਹੁੰਦਾ ਹੈ ਉਹਦੇ ਨੌ ਦਰਵਾਜ਼ੇ ਬੰਦ ਹੁੰਦੇ ਨੇ, ਜਿਹੜਾ ਦਸਵਾਂ ਗੁਪਤ ਹੁੰਦਾ ਹੈ ਉਹ ਖੁੱਲ ਚੁੱਕਾ ਹੁੰਦਾ। ਤਾਂ ਹੀ ਉਹ ਫਿਰ ਇੱਛਾ ਸੀ ਕਿ ਪ੍ਰਮਾਤਮਾ ਵਾਹਿਗੁਰੂ ਗੁਰੂ ਸਾਹਿਬ ਦੇ ਦਰਸ਼ਨ ਹੋਣ। ਸੋ ਹੁਣ ਜੇ ਕੋਈ ਇੱਛਾ ਦੀ ਮੰਗ ਸੀ ਤਾਂ ਉਹ ਕੇਵਲ ਤੇ ਕੇਵਲ ਦਰਸ਼ਨਾਂ ਦੀ ਸੀ। ਹੁਣ ਇਹ ਜਿਹੜੀ ਖੇਡ ਸੀ ਇਹ ਜਾਨ ਤੋਂ ਵੀ ਵੱਧ ਪਿਆਰੀ ਹੋ ਗਈ ਸੀ ਕਿ ਦਰਸ਼ਨ ਚਾਹੀਦੇ ਨੇ ਮੈਨੂੰ ਤਾਂ। ਦੀਦਨੇ ਦੀਦਾਰ ਸਾਹਿਬ ਕਛ ਨਾਹੀ ਇਸ ਕਾ ਮੋਲ, ਵੀ ਇਹਦਾ ਕੋਈ ਮੁੱਲ ਹੀ ਨਹੀਂ, ਦਰਸ਼ਨਾਂ ਦਾ ਕੋਈ ਮੁੱਲ ਨਹੀਂ। ਦਰ ਦਰਸ਼ਨ ਹੀ ਨਾ ਹੋਏ, ਇੰਨੇ ਸਮੇਂ ਤੋਂ ਬਾਅਦ ਉੱਧਰ ਵੀ ਦਰਸ਼ਨ ਨਾ ਹੋਏ, ਸੰਤਾਂ ਨੇ ਫਿਰ ਗੋਦਾਵਰੀ ਦੇ ਵਿੱਚ ਛਾਲ ਮਾਰੀ, ਪਰ ਇੱਕ ਅਜੀਬ ਸ਼ਕਤੀ ਨੇ ਡੁੱਬਣ ਨਾ ਦਿੱਤਾ। ਫਿਰ ਗੋਦਾਵਰੀ ਦੇ ਵਿੱਚੋਂ ਕੱਢ ਕੇ ਬਾਹਰ ਰੱਖ ਦਿੱਤਾ, ਬਾਹਰ ਕੱਢ ਦਿੱਤਾ। ਉਸ ਤੋਂ ਬਾਅਦ ਇੱਕ ਬਹੁਤ ਵੱਡਾ ਪ੍ਰਕਾਸ਼ ਹੋਇਆ ਜਿਸ ਦਾ ਚਾਨਣ ਸੂਰਜ ਚੰਦਰਮੇ ਤੋਂ ਵੱਖਰਾ ਸੀ, ਹਜ਼ਾਰਾਂ ਸੂਰਜਾਂ ਤੋਂ ਵੱਧ ਪ੍ਰਕਾਸ਼ ਸੀ। ਸੰਤਾਂ ਨੇ ਨਜ਼ਰ ਭਰ ਦੇਖਿਆ ਤਾਂ ਕੀ ਦਿਖਦਾ ਏ? ਹੂ ਬਹੂ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪ੍ਰਤੱਖ ਰੂਪ ਦੇ ਵਿੱਚ ਸਾਹਮਣੇ ਖੜੇ ਨੇ। ਬਸ ਫੇਰ ਕੀ ਸੀ? ਤੇ ਫਿਰ ਇਹ ਵਾਲੀ ਖੇਡ ਬਣੀ, ਦਰਸ਼ਨ ਦੇਖਤ ਹੀ ਸੁਧ ਕੀ ਨਾ ਸੁਧ ਰਹੀ, ਬੁੱਧ ਕੀ ਨਾ ਬੁੱਧ ਰਹੀ, ਮਤ ਮੇ ਨਾ ਮਤ ਹੈ। ਫਿਰ ਰਸਨਾ ਤੋਂ ਅਲਫਾਜ਼ ਨਹੀਂ ਨਿਕਲਦੇ, ਬਸ ਵੈਰਾਗ ਜਿਹੜਾ ਸੀ ਇੱਕ ਝਰਨੇ ਦੇ ਨਿਆਈ ਅੱਖਾਂ ਚੋਂ ਨੀਰ ਦੇ ਰੂਪ ਦੇ ਵਿੱਚ ਵਹਿਣ ਲੱਗਾ। ਭੁੱਬ ਨਿਕਲ ਗਈ ਸੰਤ ਜੀ ਦੀ, ਇਹ ਅਵਸਥਾ ਬਣ ਗਈ। ਦਰਸ਼ਨ ਦੇਖਤ ਹੀ ਸੁਧ ਕੀ ਨਾ ਸੁਧ ਰਹੀ, ਬੁੱਧ ਕੀ ਨਾ ਬੁੱਧ ਰਹੀ, ਮਤ ਮੈਂ ਨਾ ਮਤ ਹੈ। ਗੁਰੂ ਸਾਹਿਬ ਨੇ ਬਚਨ ਕੀਤਾ ਕਿ ਇਸੇ ਹੀ ਜਗ੍ਹਾ ਤੋਂ ਅਸੀਂ ਬੰਦਾ ਸਿੰਘ ਬਹਾਦਰ ਨੂੰ ਪੰਜਾਬ ਫਤਿਹ ਕਰਨ ਲਈ ਭੇਜਿਆ ਸੀ, ਹੁਣ ਤੈਨੂੰ ਭੇਜ ਰਹੇ ਹਾਂ। ਪੰਜਾਬ ਵਿੱਚ ਜਾ ਕੇ ਪ੍ਰਚਾਰ ਕਰੋ, ਪੰਜਾਬ ਵਿੱਚ ਜਾ ਕੇ ਪ੍ਰਚਾਰ ਕਰੋ ਤੇ ਭੁੱਲੇ ਭਟਕੇ ਜੀਵਾਂ ਨੂੰ ਪ੍ਰਭੂ ਨਾਲ ਜੋੜੋ ਤੇ ਸਿੱਖੀ ਦੀ ਚੜ੍ਹਦੀ ਕਲਾ ਕਰੋ। ਤੇ ਸਾਧ ਸੰਗਤ ਜੀ, ਫਿਰ ਉਸ ਸਮੇਂ ਜਿਸ ਸਮੇਂ ਸੰਤ ਜੀ ਪੰਜਾਬ ਦੀ ਧਰਤੀ ਤੇ ਆ ਕੇ ਪ੍ਰਚਾਰ ਕਰਨਾ ਆਰੰਭ ਕਰਦੇ ਨੇ, ਸਿੱਖੀ ਜਿਹੜੀ ਸੀ ਆਪਣੇ ਨਿਘਾਰ ਵੱਲ ਜਾ ਰਹੀ ਸੀ।
ਸਿੱਖੀ ਨੂੰ ਉੱਠਣ ਨਹੀਂ ਸੀ ਦਿੱਤਾ ਜਾ ਰਿਹਾ। ਫਿਰ ਉਦੋਂ ਸੰਤ ਜੀ ਨੇ ਐਸਾ ਪ੍ਰਚਾਰ ਕੀਤਾ, ਦਿਨ ਰਾਤ ਇੱਕ ਕਰਕੇ ਅੰਮ੍ਰਿਤ ਸੰਚਾਰ ਕਰਵਾਏ ਤੇ ਸਿੱਖੀ ਨੂੰ ਮੁੜ ਸੁਰਜੀਤ ਕੀਤਾ। ਸਿੱਖੀ ਦਾ ਜਿਹੜਾ ਬੂਟਾ ਮੁਰਝਾ ਰਿਹਾ ਸੀ, ਉਹਨੂੰ ਫਿਰ ਹਰਿਆ ਭਰਿਆ ਕੀਤਾ। ਤੇ ਸਾਧ ਸੰਗਤ ਜੀ, ਅੱਜ ਅਸੀਂ ਸਾਰੇ ਸੰਤਾਂ ਦੇ ਹੱਥਾਂ ਦੇ ਵਿੱਚ ਹਥਿਆਰ ਦੇਖ ਲੈਂਦੇ ਹਾਂ, ਪਰ ਜਿਹੜੀ ਬੰਦਗੀ ਉਹਨਾਂ ਨੇ ਕੀਤੀ, ਭਜਨ ਜਿਹੜਾ ਕੀਤਾ, ਉਹ ਅਸੀਂ ਨਹੀਂ ਦੇਖਦੇ। ਗੁਰੂ ਸਾਹਿਬ ਦੇ ਦਰਸ਼ਨ ਹੋਏ ਸੰਤ ਜੀ ਨੂੰ। ਸੋ ਇਹ ਡਿਊਟੀਆਂ ਗੁਰੂ ਸਾਹਿਬ ਵੱਲੋਂ ਹੀ ਲੱਗਦੀਆਂ ਨੇ। ਕੋਈ ਬੰਦਾ ਆਪ ਕਵੇ ਕਿ ਮੈਂ ਪ੍ਰਚਾਰ ਕਰ ਲਾਂਗਾ, ਮੈਂ ਸੰਘਰਸ਼ ਕਰ ਲਾਂਗਾ, ਨਹੀਂ ਹੁੰਦਾ। ਸਾਧ ਸੰਗਤ ਜੀ, ਇਹ ਗੁਰੂ ਸਾਹਿਬ ਦੀ ਕਿਰਪਾ ਦੇ ਸਦਕਾ ਹੀ ਖੇਡਾਂ ਬਣਦੀਆਂ ਨੇ। ਸੋ ਸੰਤ ਜੀ ਦੀ ਡਿਊਟੀ ਲੱਗੀ।